ਲਹਿੰਬਰ ਹੁਸੈਨਪੁਰੀ ਦੇ ਘਰੇਲੂ ਝਗੜੇ ਦੇ ਵਿੱਚ ਹੁਣ ਇੱਕ ਨਵਾਂ ਖੁਲਾਸਾ ਹੋਇਆ ਹੈ। ਲਹਿੰਬਰ ਹੁਸੈਨਪੁਰੀ ਦੇ ਸਾਢੂ ਅਤੇ ਸਾਲੀ ਰਜਨੀ ਦੇ ਵੱਲੋਂ ਜਲੰਧਰ ਵਿਖੇ ਪੱਤਰਕਾਰ ਵਾਰਤਾ ਦੌਰਾਨ ਅਹਿਮ ਖੁਲਾਸੇ ਕੀਤੇ ਗਏ ਨੇ। ਉਹਨਾਂ ਨੇ ਕੁਝ ਵੀਡੀਓ ਜਾਰੀ ਕਰਕੇ ਖੁਲਾਸੇ ਕੀਤੇ ਨੇ। ਬਨੀ ਅਤੇ ਰਜਨੀ ਦਾ ਇਹ ਦਾਅਵਾ ਹੈ ਕਿ ਵੀਡੀਓ ਵਿੱਚ ਲਹਿੰਬਰ ਹੁਸੈਨਪੁਰੀ ਆਪਣੀ ਘਰਵਾਲੀ ਅਤੇ ਬੱਚਿਆਂ ਨੂੰ ਕੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਵੀਡੀਓ ਦਾ ਖੁਲਾਸਾ ਪਹਿਲਾਂ ਨਹੀਂ ਸੀ ਹੋਇਆ ਤੇ ਹੁਣ ਉਹਨਾਂ ਦੇ ਸਾਢੂ ਅਤੇ ਸਾਲੀ ਵੱਲੋਂ ਇਹ ਵੀਡੀਓ ਨਸ਼ਰ ਕੀਤੀ ਗਈ ਹੈ। ਲਹਿੰਬਰ ਦੇ ਸਾਢੂ ਦਾ ਹੁਸੈਨਪੁਰੀ ਉੱਪਰ ਆਰੋਪ ਹੈ ਕਿ ਉਹ ਧਮਕੀਆਂ ਦੇ ਰਿਹਾ ਹੈ ਕਿ ਸਾਡੀਆਂ ਵੀਡੀਓਜ਼ ਕੱਟ ਦਿਓ। ਹਾਲਾਂਕਿ ਮਹਿਲਾ ਕਮਿਸ਼ਨ ਵੱਲੋਂ ਲਹਿੰਬਰ ਅਤੇ ਉਸ ਦੀ ਪਤਨੀ ਤੇ ਪਰਿਵਾਰ ਦਾ ਦੁਬਾਰਾ ਮੇਲ ਮਿਲਾਪ ਕਰਾ ਦਿੱਤਾ ਗਿਆ ਸੀ। ਨਾਲ ਹੀ ਮਹਿਲਾ ਕਮਿਸ਼ਨ ਦੇ ਚੇਅਰਮੈਨ ਮਨੀਸ਼ਾ ਗੁਲਾਟੀ ਨੇ ਉਸ ਦੀ ਸਾਲੀ ਨੂੰ ਕਿਹਾ ਸੀ ਕਿ ਤੁਸੀਂ ਲਹਿੰਬਰ ਅਤੇ ਉਸ ਦੇ ਪਰਿਵਾਰ ਵਿੱਚ ਕੋਈ ਵੀ ਦਖਲ ਨਹੀਂ ਦੇਣਾ, ਪਰ ਇਹ ਉਹਨਾਂ ਦੇ ਕਹਿਣ ਤੋਂ ਬਾਅਦ ਵੀ ਸਾਢੂ ਅਤੇ ਸਾਲੀ ਫਿਰ ਦਖਲ ਦੇ ਰਹੇ ਨੇ।
ਘਰ ਕਿਤੇ ਦੂਰ ਨਹੀਂ, ਦਿਓ ਨਗਰ ਦੂਰ ਨਹੀਂ ਹੈਗਾ। ਤੂੰ ਡਾਇਰੈਕਟ ਮੇਰੇ ਨਾਲ ਆ ਕੇ ਗੱਲ ਕਰਦੀ ਜੇ ਤੈਨੂੰ ਇੰਨੀ ਤੜਫਾਈ ਸੀ।
ਤੀਸਰਾ ਸਿੰਗਰ।
ਤੀਸਰਾ ਸਿੰਗਰ ਇਹ ਆ ਕਿ ਪ੍ਰੀਤ ਹਰਪਾਲ ਜੀ ਨੇ ਵੀ ਅੱਛਾ ਨਹੀਂ ਬੋਲਿਆ, ਠੀਕ ਆ। ਇੰਦਰਜੀਤ ਨਿੱਕੂ ਕਹਿ ਰਹੇ ਆ ਕਿ ਉਹ ਦਾਰੂ ਪੀਂਦਾ ਸੀ, ਬਹੁਤ ਜ਼ਿਆਦਾ ਵੀ ਡਰਿੰਕ ਕਰ ਲੈਂਦਾ ਸੀ, ਪਰ ਅਸੀਂ ਕਦੀ ਉਹਦਾ ਕੋਈ ਮਿਸਬਿਹੇਵ ਨਹੀਂ ਦੇਖਿਆ, ਆਪਣੇ ਬੱਚਿਆਂ ਨੂੰ ਬੜੇ ਪਿਆਰ ਨਾਲ ਗੱਲ ਕਰਦਾ ਸੀ। ਦੇਖੋ ਸਰ, ਹਰ ਬੰਦੇ ਦੇ ਦੋ ਫੇਸ ਆ, ਤੁਹਾਡੇ ਵੀ ਇਵਨ ਦੋ ਫੇਸ ਆ। ਤੁਸੀਂ ਇਸ ਟਾਈਮ ਇੱਥੇ ਹੋਰ ਆ, ਘਰ ਕੁਛ ਹੋਰ, ਠੀਕ ਹੈ। ਇਸੇ ਤਰ੍ਹਾਂ ਲਹਿੰਬਰ ਆ, ਪਰ ਤੁਸੀਂ ਇਹ ਥੋੜ੍ਹੀ ਉਹਦੀ ਸਫਾਈ ਥੋੜ੍ਹੀ ਦੇ ਸਕਦੇ ਆ ਕਿ ਉਹ ਬਹੁਤ ਚੰਗਾ ਬੰਦਾ, ਇਹ ਹੈ, ਉਹ ਹੈ। ਇੰਦਰਜੀਤ ਨਿੱਕੂ ਤੋਂ ਵੀ ਮੈਂ ਬਹੁਤ ਮਤਲਬ ਪਰੇਸ਼ਾਨ ਹੋਈ ਹਾਂ ਸੀ। ਮੇਰੇ ਬਾਪੂ ਜੀ ਕਹਿੰਦੇ ਹੁੰਦੇ ਸੀ ਕਿ ਜਿਹੜੀ ਇੱਕ ਪੇਕਿਆਂ ਦੀ ਫੈਮਿਲੀ ਹੁੰਦੀ, ਉਹ ਤੁਹਾਡਾ ਘਰ ਖਰਾਬ ਕਰ ਦਿੰਦੀ ਹੈ, ਇੱਦਾਂ ਉੱਦਾਂ। ਮੈਂ ਇਹ ਗੱਲ ਪੁੱਛਦੀ ਹਾਂ, ਜੇ ਤੁਹਾਡੀਆਂ ਇਹ ਸਿੰਗਰਾਂ ਨੂੰ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜੇ ਤੁਹਾਡੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਕੋਈ ਇੱਦਾਂ ਮਾਰੇ, ਤੁਹਾਡਾ ਕੀ ਐਕਸ਼ਨ ਹੋਊਗਾ? ਜੇ ਤੁਹਾਡੀ ਧੀ ਨੂੰ ਤੁਹਾਡਾ ਜਵਾਈ ਇੱਦਾਂ ਮਾਰੇ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ? ਮੈਂ ਇਹ ਸਵਾਲ ਇਹਨਾਂ ਨੂੰ ਕਰਦੀ ਹਾਂ। ਫਿਰ ਇੱਕ ਮੇਰਾ ਵੀਰ ਬਹੁਤ ਹੀ ਜ਼ਿਆਦਾ ਬਕਵਾਸ ਕਰਦਾ ਵਾ, ਆਪਣੇ ਇੰਗਲੈਂਡ ਦਾ ਬੰਦਾ ਵਾ, ਉਹ ਛੋਟਾ ਮੋਟਾ ਕੋਈ ਸਿੰਗਰ ਆ, ਮੈਂ ਗੋਪੀ ਰੰਧਾਵਾ। ਉਹ ਮੇਰਾ ਵੀਰ ਇੰਨੀ ਕੁ ਮੇਰੇ ਲਈ ਗਲਤ ਵਰਡ ਯੂਜ਼ ਕਰਦਾ ਵਾ, ਇੰਨੀ ਬਕਵਾਸ ਕਰਦਾ ਉਹ ਬੰਦਾ ਕਿ ਉਹ ਬੰਦੇ ਨੂੰ ਮੈਂ ਕਹਿੰਦੀ ਅੱਜ ਕੰਨ ਖੋਲ੍ਹ ਕੇ ਮੇਰੀ ਉਹ ਗੱਲ ਸੁਣ ਲਵੇ ਕਿ ਜਿਹੜੀ ਤੂੰ ਬਕਵਾਸ ਕੀਤੀ ਹੈ, ਤੈਨੂੰ ਬੜੀ ਭਾਰੀ ਪੈਣੀ ਹੈ। ਔਰ ਜੇ ਤੂੰ ਲਹਿੰਬਰ ਵਰਗਾ ਸੀਗਾ ਨਾ, ਤਦੋਂ ਹੀ ਤੂੰ ਲਹਿੰਬਰ ਵਰਗੀ ਬੋਲੀ ਬੋਲਦਾ ਪਿਆ। ਗੋਪੀ ਰੰਧਾਵਾ ਦੀ ਈਵਨ ਮੇਰੇ ਕੋਲ ਵੀਡੀਓ ਪਈ ਹੈ ਜਿੱਥੇ ਕਿ ਉਹ ਆਪਣੀ ਜਨਾਨੀ ਨੂੰ ਬੂਟਾਂ ਦੇ ਨਾਲ ਮਾਰਦਾ ਪਿਆ। ਮੈਨੂੰ ਲੰਡਨ ਤੋਂ ਭੇਜੀ ਹੈ ਕਿਸੇ ਨੇ, ਮੈਂ ਉਹ ਵੀ ਤੁਹਾਨੂੰ ਸ਼ੋਅ ਕਰਦੀ ਪਈ ਹਾਂ।
ਦਿਖਾ ਦੀ।
Lambra ਤੋਂ ਸੋਨੂ ਸਹੋਤਾ ਦੀ ਰਿਪੋਰਟ, S M Z news.